ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨੂੰ ਬਣਾਉਣਾ ਸਿਖਾਉਣੇ ਆ ਜੀ, ਜਿਵੇਂ ਕਿ ਆਪਣੇ ਕੋਲੇ ਸਿੰਪਲ ਬੈੱਡ ਸ਼ੀਟ ਹੈ, ਆਪਾਂ elasticwalibedsheet ਬਣਾਉਣੀ ਹੈ। ਦੇਖੋ, ਪਹਿਲਾਂ ਆਪਾਂ ਇੱਕ ਸ਼ਾਰਟ ਪਾਇਆ ਸੀ ਤੇ ਆਪਣੀ ਇਹਦੇ ਨਾਲ ਦੀ ਵੀਡੀਓ ਵੀ ਬਣੀ ਹੋਈ ਹੈ ਪਹਿਲਾਂ, ਤੇ ਫੇਰ ਵੀ ਦੇਖੋ ਆਪਣੀਆਂ ਭੈਣਾਂ ਨੇ ਆਪਾਂ ਨੂੰ ਬਹੁਤ ਮੈਸੇਜ ਕੀਤੇ ਕਿ ਸਾਨੂੰ ਦੁਬਾਰਾ ਇਹ ਵੀਡੀਓ ਬਣਾ ਕੇ ਦਿਖਾਓ, ਜਾਂ ਸਾਨੂੰ ਕਿਸ ਤਰ੍ਹਾਂ ਤੁਸੀਂ ਇਲਾਸਟਿਕ ਪਾਈ ਸੀ ਜਾਂ ਤੁਸੀਂ ਕਿੰਨੀ ਇਲਾਸਟਿਕ ਪਾਈ ਸੀ। ਤੇ ਸਾਰੀ ਆਪਾਂ ਇਹ ਆਪਣੀ ਭੈਣਾਂ ਦੀ ਫਰਮਾਇਸ਼ ਦੀ ਖਾਤਰ ਹੀ ਦੇਖੋ ਦੁਬਾਰਾ ਵੀਡੀਓ ਬਣਾ ਰਹੇ ਹਾਂ ਜੀ। ਤੇ ਆਪਣੇ ਕੋਲੇ ਹੈਗੀ ਇਹ ਸਿੰਗਲ ਚਾਦਰ। ਮੈਂ ਸਾਰੀ ਤੁਹਾਨੂੰ ਡਿਟੇਲ ਨਾਲ ਸਮਝਾਉਂਦੀ ਹਾਂ, ਪਲੀਜ਼ ਚੰਗੀ ਤਰ੍ਹਾਂ ਜ਼ਰੂਰ ਸਮਝੋ। ਫਿਰ ਆਪਣੀਆਂ ਭੈਣਾਂ ਆਪਾਂ ਨੂੰ ਕਮੈਂਟ ਕਰਕੇ ਪੁੱਛਦੀਆਂ ਰਹਿੰਦੀਆਂ ਕਿ ਇਲਾਸਟਿਕ ਕਿੰਨੀ ਪਾਉਣੀ ਹੈ ਜਾਂ ਤੁਸੀਂ ਕਿਵੇਂ ਖੁੰਝਾ ਕੱਢਿਆ ਸੀ। ਆਪਾਂ ਸਾਰਾ ਚੰਗੀ ਤਰ੍ਹਾਂ ਆਪਾਂ ਆਪਣੀਆਂ ਭੈਣਾਂ ਨੂੰ ਸਮਝਾਉਂਦੇ ਹਾਂ ਜੀ। ਦੇਖੋ, ਆਪਣੇ ਕੋਲੇ ਹੈਗੀ ਇਹ ਸਿੰਪਲ ਬੈੱਡ ਸ਼ੀਟ।
ਪਹਿਲਾਂ ਆਪਾਂ ਸਾਨੂੰ ਨਾਪ ਲੈਣਾ ਦੱਸਦੇ ਹਾਂ ਜੀ। ਦੇਖੋ, ਨਾਪ ਆਪਾਂ ਕਿਵੇਂ ਲੈਣਾ। ਜਿਵੇਂ ਆਪਣੇ ਕੋਲੇ ਦੇਖੋ ਇਹ ਸਿੰਪਲ ਚਾਦਰ ਹੈ, ਚਾਦਰ ਨੂੰ ਆਪਾਂ ਇਸ ਤਰ੍ਹਾਂ ਵਿਛਾ ਦਿੰਦੇ ਹਾਂ ਜੀ। ਕਈ ਵਾਰ ਕੀ ਹੁੰਦਾ, ਕਿੰਗ ਸਾਈਜ਼ ਦੀਆਂ ਚਾਦਰਾਂ ਹੁੰਦੀਆਂ, ਉਹ ਬਹੁਤ ਜ਼ਿਆਦਾ ਡਬਲ ਚਾਦਰਾਂ ਹੁੰਦੀਆਂ, ਕਾਫੀ ਸਾਰੀਆਂ ਨਾ ਚਾਦਰਾਂ ਲਮਕਦੀਆਂ ਰਹਿੰਦੀਆਂ। ਦੇਖੋ, ਦੋਨੇ ਸਾਈਡਾਂ ਤੋਂ ਉਹਨਾਂ ਦੀ ਚੌੜਾਈ ਵੀ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਲੰਬਾਈ ਵੀ ਬਹੁਤ ਜ਼ਿਆਦਾ ਹੁੰਦੀ ਹੈ। ਜੇ ਆਪਣੇ ਕੋਲੇ ਉਹ ਚਾਦਰਾਂ ਨੇ ਤਾਂ ਆਪਾਂ ਨੂੰ ਕਾਫੀ ਸਾਰੀ ਕਟਿੰਗ ਕਰਨੀ ਪਊਗੀ ਜੀ ਉਹ ਚਾਦਰਾਂ ਦੀ, ਕਿਉਂਕਿ ਸਾਈਡ ਤੋਂ ਜਿਹੜੀ ਆਪਾਂ ਕਟਿੰਗ ਕਰਾਂਗੇ ਅਤੇ ਦੇਖੋ ਉਹਨਾਂ ਦੇ ਵੈਸੇ ਵੀ ਸਿਰਹਾਣੇ ਵਗੈਰਾ ਦੇ ਕਵਰ ਬਣ ਜਾਣਗੇ। ਆਪਾਂ ਦੇਖੋ ਸਿਰਫ ਇੰਨੀ ਇੰਨੀ ਚਾਦਰ ਰੱਖਣੀ ਹੈ, ਜਿਸ ਹਿਸਾਬ ਨਾਲ ਆਪਣੇ ਕੋਲੇ ਗੱਦਾ ਹੈ। ਜਿਵੇਂ ਕਈ ਵਾਰ ਨਾ ਆਪਣੇ ਕੋਲੇ ਕਾਫੀ ਉੱਚਾ ਗੱਦਾ ਹੁੰਦਾ, ਆਪਾਂ ਉਸ ਹਿਸਾਬ ਨਾਲ ਵੀ ਰੱਖ ਸਕਦੇ ਹਾਂ। ਆਪਾਂ ਜਿਵੇਂ 6-6 ਇੰਚ ਦੇਖੋ ਆਪਾਂ ਚਾਦਰ ਦਾ ਸਾਈਡਾਂ 'ਤੇ ਲੈ ਲਿਆ ਇਸ ਤਰ੍ਹਾਂ। ਆਪਾਂ ਇਸ ਤਰ੍ਹਾਂ ਲੈ ਕੇ ਦੇਖੋ ਮੂਹਰਲਾ ਜਿਵੇਂ ਫਰੰਟ ਵਾਲਾ ਪੀਸ ਹੈ, 6 ਕੁ ਇੰਚ ਆਪਾਂ ਉਹ ਵਧਾ ਕੇ ਰੱਖ ਲਿਆ। ਸਾਈਡਾਂ ਵਾਲਾ ਪੀਸ ਹੈ, 6 ਕੁ ਇੰਚ ਆਪਾਂ ਉਹ ਵਧਾ ਕੇ ਰੱਖ ਲਿਆ। 6 ਦਾ ਦੇਖੋ ਆਪਾਂ 7 ਵੀ ਕਰ ਸਕਦੇ ਹਾਂ, ਪਰ ਆਪਾਂ ਜ਼ਿਆਦਾ ਨਹੀਂ ਕਰਨਾ। ਉਸ ਤੋਂ ਬਾਅਦ ਦੇਖੋ ਜਿਹੜਾ ਆਪਾਂ ਖੁੰਝਾ ਕੱਢਣਾ, ਖੁੰਝੇ ਨੂੰ ਆਪਾਂ ਇਸ ਤਰ੍ਹਾਂ ਕਰਨਾ ਜੀ। ਦੇਖੋ, ਆਪਾਂ ਪਹਿਲਾਂ ਐ ਨਿਸ਼ਾਨ ਲਾਵਾਂਗੇ ਇੱਕ ਸਾਈਡ 'ਤੇ, ਫਿਰ ਆਪਾਂ ਉਸੇ ਤਰ੍ਹਾਂ ਦੂਜੀ ਸਾਈਡ 'ਤੇ ਲਾ ਦਾਂਗੇ ਜੀ। ਦੋਨੇ ਨਿਸ਼ਾਨਾਂ ਨੂੰ ਫਿਰ ਆਪਾਂ ਇਸ ਤਰ੍ਹਾਂ ਨਿਸ਼ਾਨ ਮਿਲਾ ਦਾਂਗੇ। ਦੇਖੋ, ਆਪਣੇ ਕੋਲੇ ਫਿਰ ਆਹ ਚੀਜ਼ ਹੋ ਜੂਗੀ ਇਸ ਤਰ੍ਹਾਂ। ਇਹ ਦੇਖੋ, ਚਾਹੇ ਆਪਾਂ ਮਿਣ ਕੇ ਦੇਖ ਲਓ, ਚਾਹੇ 6 ਇੰਚ ਹੈ, ਚਾਹੇ 7 ਇੰਚ ਹੈ, ਜਿੰਨਾ ਵੀ ਹੈਗਾ, ਦੇਖੋ ਆਪਾਂ ਇਸ 'ਤੇ ਨਿਸ਼ਾਨ ਲਾ ਦਾਂਗੇ। ਉਸ ਤੋਂ ਬਾਅਦ ਦੇਖੋ ਜਿਵੇਂ ਇਹ 6 ਇੰਚ ਆਉਂਦਾ ਜਾਂ ਇਹ 7 ਇੰਚ ਆਉਂਦਾ, ਉਸੇ ਤਰ੍ਹਾਂ ਆਪਾਂ ਸਾਰੇ ਖੁੰਝਾਂ 'ਤੇ ਐਵੇਂ ਨਿਸ਼ਾਨ ਲਾ ਦਾਂਗੇ 7-7 ਇੰਚ ਦੇ। ਦੋਨੇ ਖੁੰਝਾਂ ਨੂੰ ਸਾਈਡਾਂ ਨੂੰ ਐਂ ਫੜ ਲੈਣਾ। ਉਸ ਤੋਂ ਬਾਅਦ ਦੇਖੋ 6 6 7 7, ਜਿੰਨੇ ਹਿਸਾਬ ਨਾਲ ਆਪਣਾ ਇਹ ਵਾਲਾ ਖੁੰਝਾ ਆਉਂਦਾ ਇੱਕ, ਉਸੇ ਹਿਸਾਬ ਨਾਲ ਆਪਾਂ ਤਿੰਨ ਖੁੰਝੇ ਇਸ ਤਰ੍ਹਾਂ ਕੱਢਾਂਗੇ। ਦੇਖੋ, ਇਹ ਇਸ ਤਰ੍ਹਾਂ ਚਾਦਰ ਦਾ ਆਪਾਂ ਤੁਹਾਨੂੰ ਨਾਪ ਲੈਣਾ ਦੱਸਿਆ ਜੀ, ਅਤੇ ਇਸ ਤਰ੍ਹਾਂ ਆਪਾਂ ਨਾਪ ਲੈਣੇ। ਜਿਹੜੀਆਂ ਆਪਣੀਆਂ ਚਾਦਰਾਂ ਜ਼ਿਆਦਾ ਵੱਡੀਆਂ ਨੇ, ਉਹਨਾਂ ਨੂੰ ਆਪਾਂ ਕਟਿੰਗ ਕਰ ਦਾਂਗੇ। ਕਟਿੰਗ ਕਰਨ ਤੋਂ ਬਾਅਦ ਆਪਾਂ ਉਹਨਾਂ ਨੂੰ ਬਰੀਕ ਬਰੀਕ ਪਹਿਲਾਂ ਫੋਲਡ ਕਰ ਦਾਂਗੇ। ਫੋਲਡ ਕਰਨ ਤੋਂ ਬਾਅਦ ਦੇਖੋ ਫਿਰ ਆਪਾਂ ਆਹ ਚੀਜ਼ ਮਿਣਾਂਗੇ। ਮਿਣਨ ਤੋਂ ਬਾਅਦ ਆਪਾਂ ਖੁੰਝੇ ਵਾਲਾ ਨਿਸ਼ਾਨ ਲਾਵਾਂਗੇ। ਖੁੰਝੇ ਵਾਲਾ ਨਿਸ਼ਾਨ ਲਾਉਣ ਤੋਂ ਬਾਅਦ ਫਿਰ ਆਪਾਂ ਕਰਾਂਗੇ ਜੀ ਮਸ਼ੀਨ 'ਤੇ ਕੰਮ।
ਦੇਖੋ, ਜਿਹੜੀ ਆਪਾਂ ਚਾਦਰ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਹਾਂ, ਉਹਦੇ ਸਾਰੀ ਵਿੱਚ ਇਲਾਸਟਿਕ ਪਾਈ ਹੁੰਦੀ ਹੈ। ਦੇਖੋ, ਜਿਹਦੇ ਚਾਦਰ ਵਿੱਚ ਸਾਰੀ 'ਚ ਇਲਾਸਟਿਕ ਪਾਈ ਹੁੰਦੀ ਹੈ ਜੀ, ਪਹਿਲਾਂ ਤਾਂ ਜਦੋਂ ਆਪਾਂ ਉਹਨੂੰ ਧੋਂਦੇ ਹਾਂ, ਧੋਂਦੇ ਬਹੁਤ ਔਖਾ, ਕਿਉਂਕਿ ਉਹ ਸਾਰੀ ਚਾਦਰ ਨਾ ਇਕੱਠੀ ਹੋ ਜਾਂਦੀ ਹੈ। ਜਦੋਂ ਆਪਾਂ ਉਹਨੂੰ ਸੁੱਕਣੀ ਪਾਉਂਦੇ ਹਾਂ ਤਾਂ ਸੁੱਕਣੀ ਪਾਉਣਾ ਵੀ ਬਹੁਤ ਔਖੀ ਹੈ ਜੀ, ਉਹ ਸੁੱਕਦੀ ਵੀ ਬਹੁਤ ਔਖੀ ਹੈ। ਸੁਕਾਉਣ ਵੇਲੇ ਵੀ ਪ੍ਰੋਬਲਮ ਹੈ ਅਤੇ ਉਹਦੀ ਦੇਖੋ ਜਦੋਂ ਵੀ ਆਪਾਂ ਮਤਲਬ ਕਿ ਉਹਨੂੰ ਧੋਣੇ ਆ, ਧੋਣ ਲੱਗੇ ਵੀ ਜੇਕਰ ਆਪਾਂ ਇਕੱਲੇ ਖੂੰਜੇ ਖੂੰਜਿਆਂ ਦੇ ਵਿੱਚ ਇਲਾਸਟਿਕ ਪਾਵਾਂਗੇ, ਦੇਖੋ ਨਾਲੇ ਤਾਂ ਆਪਾਂ ਨੂੰ ਇਲਾਸਟਿਕ ਘੱਟ ਇਲਾਸਟਿਕ ਨਾਲ ਹੀ ਸਰ ਜੂਗਾ ਅਤੇ ਨਾਲੇ ਆਪਣੀ ਚਾਦਰ ਇਲਾਸਟਿਕ ਵਾਲੀ ਬਣ ਜੂਗੀ। ਦੇਖੋ ਜੀ, ਆਪਾਂ ਪਹਿਲਾਂ ਖੂੰਜਾ ਮਿਣ ਲੈਣਾ ਐਂ, ਜਿਵੇਂ ਦੇਖੋ ਆਪਣੇ ਕੋਲੇ 6.5 ਵਾਂਗੂ ਇਸ ਤਰ੍ਹਾਂ ਇਹ ਖੂੰਜਾ ਆ ਗਿਆ। ਉਸੇ ਹਿਸਾਬ ਨਾਲ ਜੇ 6.5 ਆਇਆ ਤਾਂ ਆਪਾਂ 7 'ਤੇ ਵੀ ਨਿਸ਼ਾਨ ਲਾ ਸਕਦੇ, ਅੱਧਾ ਇੰਚ ਆਪਾਂ ਵਧਾ ਸਕਦੇ ਹਾਂ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਦੇਖੋ, ਉਸ ਤੋਂ ਬਾਅਦ ਦੇਖੋ ਜੀ, ਆਪਾਂ ਤੁਹਾਨੂੰ ਇਲਾਸਟਿਕ ਮਿਣ ਕੇ ਦਿਖਾਵਾਂਗੇ। ਖੂੰਜਿਆਂ ਖੂੰਜਿਆਂ 'ਤੇ ਇਲਾਸਟਿਕ ਪਾਉਣ ਵਾਸਤੇ ਸਿਰਫ ਆਪਾਂ ਨੂੰ, ਜੇ ਆਪਾਂ ਇੱਕ ਬੈੱਡ ਸ਼ੀਟ ਦੀ ਚਾਦਰ ਵਿੱਚ ਇਲਾਸਟਿਕ ਪਾਉਂਦੇ ਹਾਂ ਤਾਂ ਸਿਰਫ ਆਪਾਂ ਨੂੰ 1.5 ਮੀਟਰ ਇਲਾਸਟਿਕ ਚਾਹੀਦੀ ਹੈ ਇੱਕ ਚਾਦਰ 'ਚ ਪਾਉਣ ਵਾਸਤੇ। ਲਓ ਜੀ, ਪਹਿਲਾਂ ਆਪਾਂ ਚਾਰੇ ਖੂੰਜਿਆਂ 'ਤੇ ਦੇਖੋ ਇਸ ਤਰ੍ਹਾਂ ਨਿਸ਼ਾਨ ਲਾਵਾਂਗੇ ਚਾਕ ਨਾਲ। ਬਸ ਆਪਾਂ ਇਸ 'ਤੇ ਸੀਨ ਲਾਉਣੀ ਹੈ। ਚਾਰੇ ਖੂੰਜੇ ਪਹਿਲਾਂ ਆਪਾਂ ਸੀਨ ਲਾ ਕੇ ਇਸ ਤਰ੍ਹਾਂ ਤਿਆਰ ਕਰਾਂਗੇ, ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਇਲਾਸਟਿਕ। ਮੈਂ ਤੁਹਾਨੂੰ ਮਿਣ ਕੇ ਦਿਖਾਉਂਦੀ ਹਾਂ। ਆਪਣੇ ਕੋਲੇ 2 ਮੀਟਰ ਇਲਾਸਟਿਕ ਹੈ, 39 ਇੰਚ ਦਾ 1 ਮੀਟਰ ਹੁੰਦਾ ਅਤੇ 19.5 ਇੰਚ ਦਾ ਦੇਖੋ ਜੀ ਅੱਧਾ ਮੀਟਰ ਹੁੰਦਾ। ਆਪਾਂ ਇੱਕ 39 ਲੈ ਲਾਂਗੇ, ਉਸ ਤੋਂ ਬਾਅਦ ਆਪਾਂ 19.5 ਇੰਚ ਲੈ ਲਾਂਗੇ। ਇਹ ਆਪਾਂ 1.5 ਮੀਟਰ ਇਲਾਸਟਿਕ ਰੱਖਾਂਗੇ ਚਾਦਰ ਵਾਸਤੇ ਅਤੇ ਅੱਧਾ ਇੰਚ ਆਪਾਂ ਦੇਖੋ ਇਹਦੇ ਵਿੱਚੋਂ ਘਟਾ ਦਾਂਗੇ, ਕਿਉਂਕਿ ਇਹ 2 ਮੀਟਰ ਇਲਾਸਟਿਕ ਆਪਣੀ ਹੈਗੀ ਹੈ ਜਿਹੜੀ। ਇੰਨੀ ਇਲਾਸਟਿਕ ਆਪਾਂ ਚਾਰੇ ਖੂੰਜਿਆਂ 'ਚ ਆਰਾਮ ਨਾਲ ਆਪਣੀ ਪੈ ਜੂਗੀ। ਜੇ ਤੁਸੀਂ ਥੋੜ੍ਹੀ ਥੋੜ੍ਹੀ ਜ਼ਿਆਦਾ ਪਾਉਣੀ ਚਾਹੁੰਦੇ ਹੋ ਤਾਂ ਤੁਸੀਂ 2 ਮੀਟਰ ਲੈ ਲਓ, 2 ਮੀਟਰ ਦੇ 4 ਹਿੱਸੇ ਕਰ ਲਓ। ਵੈਸੇ 1.5 ਮੀਟਰ ਬਹੁਤ ਸਹੀ ਰਹਿੰਦੀ ਹੈ ਜੀ। ਦੇਖੋ, ਆਪਾਂ ਇਹਨੂੰ 4 ਤਹਿਆਂ ਇਸ ਤਰ੍ਹਾਂ ਕਰਤੀਆਂ ਅਤੇ ਉਸ ਤੋਂ ਬਾਅਦ ਦੇਖੋ ਆਪਾਂ ਚਾਰੇ ਪੀਸ ਆ ਜਿਹੜੇ ਆਪਣੇ ਇਲਾਸਟਿਕ ਦੇ ਇੱਕੋ ਜਿੱਕੇ ਹੋ ਜਾਣਗੇ। ਉਸ ਤੋਂ ਬਾਅਦ ਦੇਖੋ ਜੀ, ਆਪਾਂ ਕੋਈ ਵੀ ਸੂਤੀ ਛੋਟਾ ਜਿਹਾ ਕੱਪੜਾ ਲੈ ਲਾਂਗੇ ਅਤੇ ਆਪਾਂ ਜਿਹੜੀ ਆਪਣੀ ਇਲਾਸਟਿਕ ਹੈ, ਇਲਾਸਟਿਕ ਦੇ ਕਿਨਾਰਿਆਂ 'ਤੇ ਡਬਲ ਫੋਲਡ ਕਰਕੇ ਆਪਾਂ ਉਹ ਕੱਪੜਾ ਲਾਵਾਂਗੇ ਤਾਂ ਜੋ ਇਲਾਸਟਿਕ ਹੈ ਜਿਹੜੀ ਦੇਖੋ ਆਪਣੀ ਨਾ ਇਹ ਖਰਾਬ ਨਾ ਹੋਵੇ। ਕਈ ਵਾਰ ਇਲਾਸਟਿਕ ਦੇ ਨਾ ਮੂਹਰੋਂ ਧਾਗੇ ਨਿਕਲਣ ਲੱਗ ਜਾਂਦੇ ਅਤੇ ਸਾਰੀ ਇਲਾਸਟਿਕ ਉਧੜ ਜਾਂਦੀ ਹੈ। ਅਤੇ ਚਾਰੇ ਪੀਸਾਂ ਦੇ ਆਪਾਂ ਸੈਂਟਰਾਂ 'ਚ ਨਿਸ਼ਾਨ ਲਾ ਲਾਂਗੇ।
ਇਹ ਦੇਖੋ ਬਹੁਤ ਵਧੀਆ ਚਾਦਰ ਰਹਿੰਦੀ ਹੈ ਜੀ। ਇਹ ਵਾਲੀ ਚਾਦਰ ਹੈ ਜਿਹੜੀ ਆਪਾਂ ਜਦੋਂ ਵੀ ਵਿਛਾਉਣੇ ਆ ਤਾਂ ਕੋਈ ਬਿਖਰਦੀ ਨਹੀਂ ਹੈਗੀ ਇਹ ਚਾਦਰ, ਅਤੇ ਆਰਾਮ ਨਾਲ ਇਹ ਟਾਈਟ ਹੋ ਜਾਂਦੀ ਹੈ। ਟਾਈਟ ਹੋਣ ਕਰਕੇ ਇਹ ਚਾਦਰ ਗੱਦਿਆਂ ਦੇ ਵਿੱਚੋਂ ਬਾਹਰ ਨਹੀਂ ਨਿਕਲਦੀ ਹੈਗੀ, ਬਹੁਤ ਵਧੀਆ ਰਹਿੰਦੀ ਹੈ। ਨਹੀਂ ਬੱਚੇ ਦੇਖੋ ਬਾਰ-ਬਾਰ ਚਾਦਰ ਨੂੰ ਇਕੱਠਾ ਕਰ ਦਿੰਦੇ ਹੈ ਅਤੇ ਵਾਰ-ਵਾਰ ਆਪਾਂ ਨੂੰ ਵਿਛਾਉਣੀ ਪੈਂਦੀ ਹੈ, ਜਾਂ ਫਿਰ ਆਪਾਂ ਇਹ ਐਵੇਂ ਦੀਆਂ ਚਾਦਰਾਂ ਮਾਰਕੀਟ 'ਚੋਂ ਖਰੀਦ ਕੇ ਲੈ ਕੇ ਆਉਂਦੇ ਹਾਂ ਤਾਂ ਮਾਰਕੀਟ ਦੇ ਵਿੱਚੋਂ ਆਪਾਂ ਨੂੰ ਥੋੜ੍ਹੀਆਂ ਮਹਿੰਗੀਆਂ ਪੈਂਦੀਆਂ। ਦੇਖੋ ਜੇ ਮੈਂ ਇੱਕ ਸੂਤੀ ਕੱਪੜਾ ਲੈ ਲਿਆ, ਉਹਨੂੰ ਕੱਪੜੇ ਨੂੰ ਆਪਾਂ ਐਂ ਫੋਲਡ ਕਰਕੇ ਆਪਾਂ ਕਿਨਾਰੇ 'ਤੇ ਨਾ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਉੱਤੇ ਸੀਨ ਲਾ ਦਿਆਂਗੇ। ਆਪਾਂ ਦੇਖੋ ਦੋਨੇ ਪੀਸ ਇਸ ਤਰ੍ਹਾਂ ਤਿਆਰ ਕਰਾਂਗੇ ਇਹਦੇ, ਅਤੇ ਫਿਰ ਆਪਾਂ ਇਸੇ ਤਰ੍ਹਾਂ ਛੋਟੇ ਛੋਟੇ ਪੀਸ ਲਾ ਕੇ ਜਿਹੜੇ ਚਾਰ ਇਲਾਸਟਿਕ ਦੇ ਆਪਾਂ ਪੀਸ ਕੱਟਿਆ ਉਹਨਾਂ ਨੂੰ ਆਪਾਂ ਇਸੇ ਤਰ੍ਹਾਂ ਫਿਨਿਸ਼ ਕਰ ਦਾਂਗੇ। ਇਹਦੇ ਨਾਲ ਦੇਖੋ ਜੀ ਆਪਣੀ ਜਿਹੜੀ ਇਲਾਸਟਿਕ ਹੈ ਉਜੜਦੀ ਨਹੀਂ ਹੈਗੀ। ਆਪਾਂ ਨੂੰ ਬਹੁਤ ਸਾਰੀਆਂ ਆਪਣੀਆਂ ਭੈਣਾਂ ਨੇ ਮੈਸੇਜ ਕੀਤਾ ਸੀ ਕਿ ਸਾਨੂੰ ਇਹ ਦੁਬਾਰਾ ਬਣਾ ਕੇ ਦਿਖਾਓ, ਇਸੇ ਕਰਕੇ ਦੇਖੋ ਆਪਾਂ ਇਹ ਦੁਬਾਰਾ ਚਾਦਰ ਦੇ ਵਿੱਚ ਇਲਾਸਟਿਕ ਪਾ ਕੇ ਦਿਖਾ ਰਹੇ ਹਾਂ ਜੀ, ਅਤੇ ਤੁਹਾਨੂੰ ਕੱਲੀ ਕੱਲੀ ਗੱਲ ਸਮਝਾ ਰਹੇ ਹਾਂ। ਦੇਖੋ ਪਲੀਜ਼ ਸਾਰੀ ਵੀਡੀਓ ਦੇਖਿਓ ਤਾਂ ਜੋ ਤੁਹਾਨੂੰ ਹਰ ਇੱਕ ਚੀਜ਼ ਦਾ ਪਤਾ ਲੱਗ ਸਕੇ ਅਤੇ ਤੁਸੀਂ ਵੀ ਆਪਣੀ ਸਿੰਪਲ ਬੈੱਡਸ਼ੀਟ ਨੂੰ elasticwalibedsheet ਬਣਾ ਸਕੋ। ਲਓ ਜੀ, ਆਪਾਂ ਸਾਰੇ ਪੀਸ ਜਿਹੜੇ ਹੈਗੇ ਸੀ ਇਲਾਸਟਿਕ ਵਾਲੇ ਤਿਆਰ ਕਰਤੇ ਅਤੇ ਉਸ ਤੋਂ ਬਾਅਦ ਚਾਰੇ ਖੁੰਝੇ ਆਪਾਂ ਸੀਨਾ ਮਾਰ ਕੇ ਤਿਆਰ ਕਰ ਲਾਂਗੇ। ਥੋੜ੍ਹਾ ਜਿਹਾ ਕੰਮ ਹੈ ਜੀ, ਦੇਖੋ ਖਾਸ ਕੋਈ ਕੰਮ ਨਹੀਂ ਹੈਗਾ, ਅਤੇ ਇੰਨਾ ਕੁ ਕੰਮ ਨਾਲ ਹੀ ਜਿਹੜੀ ਆਪਣੀ ਚਾਦਰ ਹੈ ਦੇਖੋ ਇਕੱਠੀ ਨਹੀਂ ਹੋਊਗੀ, ਇਲਾਸਟਿਕ ਪੈ ਜੂ ਅਤੇ ਟਾਈਟ ਹੋ ਜੂਗੀ। ਬਾਜ਼ਾਰ ਵਿੱਚੋਂ ਆਪਾਂ ਐਵੇਂ ਦੀਆਂ ਚਾਦਰਾਂ ਲੈ ਕੇ ਆਉਂਦੇ ਹਾਂ ਜੀ, ਦੇਖਿਓ ਸਾਰੀਆਂ ਸਾਰੀ ਚਾਦਰਾਂ ਦੇ ਵਿੱਚ ਇਲਾਸਟਿਕ ਪਾਈ ਹੁੰਦੀ ਹੈ, ਉਹ ਇਕੱਲੇ ਖੂੰਜਿਆਂ 'ਚ ਨਹੀਂ ਪਾਈ ਹੁੰਦੀ, ਉਹ ਬਹੁਤ ਇਕੱਠੀ ਹੁੰਦੀ ਹੈ। ਇਸ ਕਰਕੇ ਦੇਖੋ ਆਪਾਂ ਇਕੱਲੇ ਖੂੰਜਿਆਂ 'ਚ ਪਾ ਕੇ ਰੱਖੀਏ ਤਾਂ ਟਾਈਟ ਦੇਖੋ ਉਵੇਂ ਜੁਕਰੀ ਹੋ ਜਾਂਦੀ ਹੈਗੀ, ਗੱਦੇ ਵਿੱਚੋਂ ਬਿਲਕੁਲ ਨਹੀਂ ਨਿਕਲਦੀ ਚਾਦਰ। ਐਵੇਂ ਦੀਆਂ ਵੀਡੀਓਜ਼ ਦੇਖੋ ਆਪਾਂ ਪਾਉਂਦੇ ਰਹਿੰਦੇ ਹਾਂ ਜੀ, ਤਾਂ ਜੋ ਆਪਣੀਆਂ ਭੈਣਾਂ ਨੂੰ ਕੁਛ ਨਾ ਕੁਛ ਆਪਣੀ ਵੀਡੀਓ ਤੋਂ ਸਿੱਖਣ ਨੂੰ ਮਿਲ ਸਕਣ ਅਤੇ ਆਪਣੇ ਘਰ ਦੇ ਕੰਮ ਹੈਗੇ ਆ ਜਿਹੜੇ ਖੁਦ ਹੀ ਕਰ ਸਕਣ। ਲਓ ਜੀ, ਦੇਖੋ ਆਪਾਂ ਇਹ ਆਪਣੇ ਕੋਲ ਇੱਕ ਐਵੇਂ ਦਾ ਖੂੰਜਾ ਆ ਗਿਆ। ਜਿਹੜੇ ਪੀਸ 'ਤੇ ਆਪਾਂ ਸੀਨ ਲਾਈ ਹੈ ਦੇਖੋ ਉਸ ਆਪਾਂ ਪੀਸ ਨੂੰ ਆਪਾਂ ਕੋਈ ਵੀ ਸਾਈਡ ਉਹਦੇ ਉੱਤੇ ਸੀਨ ਇਸ ਤਰ੍ਹਾਂ ਕਰਕੇ ਜੀ ਆਪਾਂ ਉਹਦੇ ਉੱਤੇ ਸੀਨ ਲਾ ਦਾਂਗੇ। ਆਪਾਂ ਕੋਈ ਵੀ ਸਾਈਡ ਲੈ ਲਓ, ਚਾਹੇ ਦੇਖੋ ਆਪਾਂ ਇੱਧਰ ਫੋਲਡ ਕਰ ਦਈਏ, ਚਾਹੇ ਪਰਲੀ ਸਾਈਡ ਫੋਲਡ ਕਰ ਦਈਏ। ਅਤੇ ਵੈਸੇ ਤਾਂ ਦੇਖੋ ਇਹ ਜਦੋਂ ਆਪਾਂ ਇਲਾਸਟਿਕ ਪਾਉਂਦੇ ਹਾਂ ਉਹਦੇ ਨਾਲ ਹੀ ਸੀਨ ਵੱਜ ਜਾਂਦੀ ਹੈ, ਪਰ ਆਪਾਂ ਨੂੰ ਆਇਆ ਜੀ ਦੇਖੋ ਆਪਣੀਆਂ ਭੈਣਾਂ ਨੂੰ ਚੰਗੀ ਤਰ੍ਹਾਂ ਸਮਝ ਆ ਜੇ। ਕਈ ਵਾਰ ਆਪਣੀਆਂ ਭੈਣਾਂ ਨੂੰ ਸਿਲਾਈ ਦਾ ਕੰਮ ਬਿਲਕੁਲ ਨਹੀਂ ਆਉਂਦਾ ਹੁੰਦਾ, ਜਦੋਂ ਆਪਾਂ ਚੰਗੀ ਤਰ੍ਹਾਂ ਆਪਣੀਆਂ ਭੈਣਾਂ ਨੂੰ ਦੱਸਦੇ ਹਾਂ ਤਾਂ ਉਹ ਵੀ ਦੇਖੋ ਇਹ ਕੰਮ ਕਰ ਲੈਂਦੀਆਂ ਨੇ ਆਪਣਾ ਘਰ ਦਾ।
ਲਓ ਜੀ, ਦੇਖੋ ਚਾਰੇ ਖੂੰਜੇ 'ਤੇ ਆਪਾਂ ਇਸ ਤਰ੍ਹਾਂ ਸੀਨ ਮਾਰ ਕੇ ਆਪਾਂ ਜਿਹੜਾ ਪੀਸ ਲਟਕਦਾ ਸੀ ਉਹਨੂੰ ਸਾਈਡ 'ਤੇ ਕਰਕੇ ਸੀਨ ਲਗਾਤੀ। ਥੋੜ੍ਹਾ ਜਿਹਾ ਕੰਮ ਹੈ ਜੀ, ਕੋਈ ਖਾਸ ਕੰਮ ਨਹੀਂ ਹੈਗਾ, ਸਿਰਫ ਦੇਖੋ 15-20 ਮਿੰਟਾਂ ਦਾ ਕੰਮ ਹੈਗਾ ਇਹ। ਇੰਨੇ 'ਚ ਹੀ ਆਪਣੀ ਚਾਦਰ ਜਿਹੜੀ ਹੈਗੀ ਹੈ ਜੀ ਵਧੀਆ ਬਣ ਜੂਗੀ ਅਤੇ ਆਪਾਂ ਨੂੰ ਸੌਖਾ ਹੋ ਜੂਗਾ ਜੀ। ਹੁਣ ਆਪਾਂ ਇਲਾਸਟਿਕ ਪਾਵਾਂਗੇ। ਦੇਖੋ ਆਪਾਂ ਪਹਿਲਾਂ ਸੈਂਟਰ ਕੱਢਿਆ ਸੀਗਾ ਇਲਾਸਟਿਕ ਦਾ, ਅਤੇ ਜਿੱਥੇ ਆਪਾਂ ਸੀਨ ਲਾਈ ਹੈ ਇਹ ਵੀ ਆਪਣਾ ਸੈਂਟਰ ਹੋ ਗਿਆ। ਆਪਾਂ ਇਹ ਸੈਂਟਰ ਨੂੰ ਅਤੇ ਇਲਾਸਟਿਕ ਦੇ ਸੈਂਟਰ ਦੇ ਜਿੱਥੇ ਆਪਾਂ ਨਿਸ਼ਾਨ ਲਾਇਆ ਸੀ ਉੱਥੇ ਆਪਾਂ ਐਂ ਧਰ ਲਾਂਗੇ ਜੀ ਇਹਨੂੰ। ਇਹਦੇ ਵਿੱਚ ਦੇਖੋ ਆਪਾਂ ਵੱਡੀ ਸੂਈ ਇਹਦੇ ਵਿੱਚ ਅੜਕਾ ਦਿਓ ਤਾਂ ਜੋ ਆਪਣੀ ਜਿਹੜੀ ਇਲਾਸਟਿਕ ਹੈ ਉਹ ਹਿੱਲੇ ਨਾ। ਲਓ ਜੀ, ਆਪਾਂ ਜਿਵੇਂ ਸੂਈ ਲਾਤੀ, ਦੇਖੋ ਉਸ ਤੋਂ ਬਾਅਦ ਆਪਾਂ 12-13 ਇੰਚ 'ਤੇ ਨਿਸ਼ਾਨ ਲਾਵਾਂਗੇ ਜੀ। ਐਂ ਆਪਾਂ ਇਲਾਸਟਿਕ ਖਿੱਚ ਕੇ ਪਾਵਾਂਗੇ ਅਤੇ ਜਿੱਥੇ ਆਪਾਂ ਸੂਈ ਲਾਈ ਹੈ ਉੱਥੋਂ ਆਪਾਂ ਪਹਿਲਾਂ ਇੰਚੀ ਟੇਪ ਦੇ ਨਾਲ ਮਿਣਾਂਗੇ। ਮਿਣ ਕੇ ਦੇਖੋ ਫਿਰ ਆਪਾਂ ਨਿਸ਼ਾਨ ਲਾਵਾਂਗੇ। ਜਿਸ ਹਿਸਾਬ ਨਾਲ ਆਪਣੀ ਇਲਾਸਟਿਕ ਹੈ ਇੱਕ ਸਾਈਡ 'ਤੇ ਆਈ ਹੋਈ, ਦੇਖੋ ਜਿਵੇਂ 7 ਕੁ 7.5 ਇੰਚ ਇਲਾਸਟਿਕ ਆ ਗਈ ਅਤੇ ਆਪਾਂ ਦੇਖੋ 12-13 'ਤੇ ਨਿਸ਼ਾਨ ਲਾ ਲਾਂਗੇ। ਆਪਾਂ 5-4 ਇੰਚ ਵਧਾ ਕੇ ਲਾਉਣਾ ਨਿਸ਼ਾਨ, ਤਾਂ ਜੋ ਇਲਾਸਟਿਕ ਨੂੰ ਆਪਾਂ ਖਿੱਚੀਏ ਤਾਂ ਆਪਣੇ ਨਿਸ਼ਾਨ 'ਤੇ ਇਲਾਸਟਿਕ ਆ ਜੇ। ਇਹ ਆਪਾਂ ਚਾਰੇ ਖੂੰਜਿਆਂ 'ਤੇ ਕਰਨਾ ਜੀ, ਇਸ ਤਰ੍ਹਾਂ ਨਿਸ਼ਾਨ ਲਾਉਣੇ ਆਪਾਂ ਚਾਰੇ ਖੂੰਜਿਆਂ 'ਤੇ। ਕਿੰਨੀ ਵੀ ਤੁਸੀਂ ਇਲਾਸਟਿਕ ਪਾ ਰਹੇ ਹੋ, ਦੇਖੋ ਮੇਰੇ ਲਵੇ ਇੱਕ ਪੀਸ ਦੀ ਲੰਬਾਈ ਸੀ 15 ਕੁ ਇੰਚ ਵਾਂਗੂ ਬਣ ਗਈ ਸੀ, 15, 15.5। ਦੇਖੋ ਤੁਸੀਂ 16 ਦੀ ਪਾ ਰਹੇ ਹੋ ਚਾਹੇ ਤੁਸੀਂ 17 ਦੀ ਪਾ ਰਹੇ ਹੋ, ਤੁਸੀਂ ਸੈਂਟਰ ਲੈਣਾ ਇਸ ਤਰ੍ਹਾਂ। ਸੈਂਟਰ ਲਾਉਣ ਤੋਂ ਬਾਅਦ ਉਸ ਤੋਂ ਬਾਅਦ ਦੇਖੋ ਜੀ ਤੁਸੀਂ 5-6 ਇੰਚ ਚਾਦਰ 'ਤੇ ਵਧਾ ਕੇ ਨਿਸ਼ਾਨ ਲਾਉਣਾ, ਇਲਾਸਟਿਕ ਘੱਟ ਅਤੇ ਆਪਣੀ ਜਿਹੜੀ ਚਾਦਰ ਦਾ ਪੀਸ ਹੈ ਉਹ ਆਪਾਂ ਵਧਾ ਕੇ ਲਾਵਾਂਗੇ। ਉਸ ਤੋਂ ਬਾਅਦ ਦੇਖੋ ਤੁਸੀਂ ਸੈਂਟਰ ਦੇ ਵਿੱਚ ਇਸ ਤਰ੍ਹਾਂ ਰੱਖ ਲੈਣਾ ਅਤੇ ਇਹਨੂੰ ਖਿੱਚਦੇ ਹੋਏ ਨਿਸ਼ਾਨ ਤੱਕ ਲੈ ਕੇ ਜਾਣਾ ਜਿੱਥੇ ਕਿ ਆਪਾਂ ਨਿਸ਼ਾਨ ਲਾਇਆ ਸੀ ਇਲਾਸਟਿਕ ਨੂੰ। ਖਿੱਚ ਕੇ ਅਤੇ ਦੇਖੋ ਪਿੱਛੇ ਖਿੱਚ ਕੇ ਅਤੇ ਮੂਹਰੋਂ ਖਿੱਚ ਕੇ ਸੀਨ ਇਸ ਤਰ੍ਹਾਂ ਆਪਾਂ ਲਗਾਉਣੀ ਹੈ। ਦੇਖੋ ਜੀ, ਮੋਟਰ ਵਾਲੀ ਸੀਨ 'ਤੇ ਤਾਂ ਵੈਸੇ ਸੀਨ ਲੱਗ ਜਾਂਦੀ ਹੈ, ਕਿਉਂਕਿ ਆਪਾਂ ਪੈਰ ਨਾਲ ਚਲਾਉਣਾ ਹੁੰਦਾ ਜਾਂ ਗੋਡੇ ਨਾਲ ਚਲਾਉਣਾ ਹੁੰਦਾ ਪੈਰ ਮਸ਼ੀਨ ਦਾ। ਅਤੇ ਜੇ ਆਪਾਂ ਹੱਥ ਵਾਲੀ ਮਸ਼ੀਨ 'ਤੇ ਇਲਾਸਟਿਕ ਇਹ ਪਾ ਰਹੇ ਹਾਂ ਤਾਂ ਇੱਕ ਜਾਣੇ ਨੂੰ ਦੇਖੋ ਪਿੱਛੇ ਫੜ ਕੇ ਖਿੱਚਣੀ ਪੈਣੀ ਹੈ ਇਹ ਇਲਾਸਟਿਕ। ਜਿਵੇਂ ਆਪਾਂ ਲੋਅਰਾਂ 'ਚ ਇਲਾਸਟਿਕ ਪਾਉਂਦੇ ਹਾਂ, ਪਜਾਮੀਆਂ 'ਚ ਪਾਉਂਦੇ ਹਾਂ, ਦੇਖੋ ਉਸੇ ਤਰ੍ਹਾਂ ਇਹ ਥੋੜ੍ਹੀ ਜਿਹੀ ਖਿੱਚ ਕੇ ਇਸ ਤਰ੍ਹਾਂ ਨਿਸ਼ਾਨ ਲਾ ਕੇ ਆਪਾਂ ਇਹ ਇਲਾਸਟਿਕ ਪਾਉਣੀ ਹੈ। ਲਓ ਜੀ, ਹੁਣ ਆਪਾਂ ਦੂਜੀ ਸਾਈਡ 'ਤੇ ਧਰ ਲੈਂਦੇ ਹਾਂ ਇਸ ਤਰ੍ਹਾਂ।
ਤੇ ਹੁਣ ਆਪਾਂ ਦੇਖੋ ਇਸ ਸਾਈਡ ਤੇ ਐਂ ਕਰ ਦਾਂਗੇ, ਖਿੱਚਦੇ ਹੋਏ ਨਿਸ਼ਾਨ ਤੱਕ ਲੈ ਕੇ ਜਾਵਾਂਗੇ। ਦੋ ਆਪਾਂ ਸੀਣਾ ਲਾਵਾਂਗੇ ਜੀ, ਇੱਕ ਉੱਪਰ ਤੇ ਇੱਕ ਨੀਚੇ। ਜਦੋਂ ਦੇਖੋ ਆਪਣੇ ਸਿਰੇ ਤੇ ਨਿਸ਼ਾਨ ਆ ਗਿਆ, ਬਿਲਕੁਲ ਮਸ਼ੀਨ ਆ ਗਈ, ਤੇ ਉਸ ਤੋਂ ਬਾਅਦ ਦੇਖੋ ਆਪਾਂ ਜਿੰਨੀ ਆਪਣੀ ਇਲਾਸਟਿਕ ਚੌੜੀ ਆ ਉਸ ਦੇ ਹਿਸਾਬ ਨਾਲ ਐਂ ਸੀਨ ਲਾਉਣੀ ਹੈ, ਤੇ ਉਸ ਤੋਂ ਬਾਅਦ ਫੇਰ ਆਪਾਂ ਲੰਬੀ ਸੀਨ ਲਾਵਾਂਗੇ। ਇਸ ਤਰ੍ਹਾਂ ਦੇਖੋ ਆਪਣੀ ਇੱਕ ਸਾਈਡ ਤੇ ਇਲਾਸਟਿਕ ਕੰਪਲੀਟ ਹੋ ਜੂਗੀ ਜੀ ਪਾ ਕੇ। ਇਸੇ ਤਰ੍ਹਾਂ ਆਪਾਂ ਚਾਰੇ ਖੁੰਝਿਆਂ 'ਚ ਪਾਵਾਂਗੇ। ਜਿਹੜੀਆਂ ਭੈਣਾਂ ਆਪਣੀਆਂ ਦੇਖੋ ਸਿਲਾਈ ਦੇ ਕੰਮਾਂ 'ਚ ਟ੍ਰੇਨਡ ਨੇ, ਉਹ ਤਾਂ ਉਹਨਾਂ ਨੂੰ ਸੈਂਟਰ 'ਚ ਵੀ ਰੱਖਣ ਦੀ ਲੋੜ ਨਹੀਂ ਪੈਂਦੀ ਜੀ ਮਸ਼ੀਨ ਨੂੰ। ਉਹ ਤਾਂ ਇੱਕ ਸਾਈਡ ਤੋਂ ਧਰ ਕੇ ਜਿੱਥੇ ਕਿ ਆਪਾਂ ਨਿਸ਼ਾਨ ਲਾਇਆ ਸੀਗਾ, ਇਸੇ ਤਰ੍ਹਾਂ ਆਪਾਂ ਪੂਰੇ ਪੀਸ 'ਤੇ ਖਿੱਚ ਕੇ ਇਲਾਸਟਿਕ ਪਾ ਸਕਦੀਆਂ ਨੇਗੀਆਂ। ਲਓ ਜੀ, ਇਹ ਆਪਣਾ ਇੱਕ ਸਾਈਡ 'ਤੇ ਜਿਹੜੀ ਇਲਾਸਟਿਕ ਪਾਈ ਸੀ ਕੰਪਲੀਟ ਹੋ ਗਈ। ਇਸੇ ਤਰ੍ਹਾਂ ਇੱਕ ਸਾਈਡ 'ਤੇ ਮੈਂ ਤੁਹਾਨੂੰ ਹੋਰ ਪਾ ਕੇ ਦਿਖਾ ਦਿੰਦੀ ਹਾਂ, ਤੇ ਫਿਰ ਇਸੇ ਤਰ੍ਹਾਂ ਆਪਾਂ ਜਿਹੜੇ ਦੋ ਪੀਸ ਰਹਿ ਗਏ ਆਪਣੀ ਦੋ ਸਾਈਡਾਂ, ਉਹ 'ਤੇ ਆਪਾਂ ਇਸੇ ਤਰ੍ਹਾਂ ਪਾਵਾਂਗੇ ਜੀ ਇਲਾਸਟਿਕ। ਆਹ ਦੇਖੋ, ਜਿਵੇਂ ਮੈਂ ਇੱਕ ਤੁਹਾਨੂੰ ਇਸ ਤਰ੍ਹਾਂ ਪਾ ਕੇ ਦਿਖਾ ਦਿੰਦੀ ਹਾਂ, ਜਿਵੇਂ ਸਿਰੇ 'ਤੇ ਆਪਾਂ ਲਾਵਾਂਗੇ ਨਿਸ਼ਾਨ, ਆਪਾਂ ਸੈਂਟਰ 'ਚੋਂ ਨਹੀਂ ਮਤਲਬ ਕਿ ਮਸ਼ੀਨ ਚੱਕਦੇ ਹੈਗੇ। ਤੇ ਜਿੱਥੇ ਆਪਾਂ ਨਿਸ਼ਾਨ ਲਾਇਆ ਜੀ 12-13 ਇੰਚ 'ਤੇ, ਆਪਾਂ ਉੱਥੋਂ ਹੀ ਲੈ ਲੈਂਦੇ ਹਾਂ ਸਿੱਧਾ। ਸੂਈ ਜਿੱਥੇ ਲਾਈ ਆਪਾਂ, ਉਹ ਦੇਖੋ ਸੈਂਟਰ ਕੱਢਿਆ ਸੀ, ਉੱਥੋਂ ਖਿੱਚ ਲਾਂਗੇ ਐਂ ਫੜ ਕੇ। ਜਿੱਥੇ ਸੂਈ ਆ ਗਈ, ਸੂਈ ਨੂੰ ਕੱਢ ਦਾਂਗੇ ਤੇ ਫਿਰ ਆਪਾਂ ਸਿਰੇ 'ਤੇ ਲੈ ਜਾਂਗੇ ਜੀ, ਜਿੱਥੇ ਕਿ ਆਪਾਂ ਨਿਸ਼ਾਨ ਲਾਇਆ ਹੈਗਾ। ਇਸ ਤਰ੍ਹਾਂ ਦੇਖੋ ਆਪਾਂ ਆਰਾਮ ਨਾਲ ਪਾ ਸਕਦੇ ਹਾਂ ਜੀ। ਜਿਹੜੀਆਂ ਭੈਣਾਂ ਆਪਣੀਆਂ ਅਣਜਾਣ ਨੇ, ਸਿਲਾਈ ਬਾਹਲੀ ਨਹੀਂ ਕਰ ਸਕਦੀਆਂ, ਉਹ ਦੇਖੋ ਸੈਂਟਰ 'ਚ ਧਰ ਕੇ ਇੱਕ ਸਾਈਡ 'ਤੇ ਸੀਨ ਲਾ ਦੇਣ ਤੇ ਫਿਰ ਦੂਸਰੀ ਸਾਈਡ 'ਤੇ ਸੀਨ ਲਾ ਦੇਣ। ਵੀਡੀਓ ਨੂੰ ਚੰਗੀ ਤਰ੍ਹਾਂ ਪੂਰੀ ਦੇਖਿਆ ਕਰੋ ਜੀ, ਤਾਂ ਜੋ ਤੁਹਾਨੂੰ ਹਰ ਇੱਕ ਚੀਜ਼ ਦੀ ਸਮਝ ਆ ਸਕੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਓ ਜੀ, ਆਪਾਂ ਇਸੇ ਤਰ੍ਹਾਂ ਦੇਖੋ ਘੁਮਾਉਂਦੇ ਹੋਏ ਦੂਜੀ ਸਾਈਡ 'ਤੇ ਸੀਨ ਲਾ ਲੈਂਦੇ ਹਾਂ। ਲਓ ਜੀ, ਇਸੇ ਤਰ੍ਹਾਂ ਆਪਣੀਆਂ ਜਿਹੜੀਆਂ ਦੋ ਸਾਈਡਾਂ ਰਹਿ ਗਈਆਂ, ਆਪਾਂ ਉਹ 'ਤੇ ਸੀਨ ਲਾਵਾਂਗੇ। ਇਸ ਤਰ੍ਹਾਂ ਦੇਖੋ ਆਪਾਂ ਟੇਬਲ ਦਾ ਕਵਰ ਬਣਾਇਆ ਸੀ ਜੀ, ਉਹ ਵੀ ਬਿਲਕੁਲ ਸੇਮ ਇਸੇ ਚੀਜ਼ ਸੀਗੀ ਇਹ। ਉਹ 'ਤੇ ਵੀ ਆਪਾਂ ਇਸੇ ਤਰ੍ਹਾਂ ਚਾਰੇ ਖੁੰਝਿਆਂ 'ਤੇ ਇਲਾਸਟਿਕ ਪਾਈ ਸੀ ਤੇ ਟੇਬਲ ਦਾ ਕਵਰ ਸੀ ਜਿਹੜਾ ਆਪਣਾ ਬਿਲਕੁਲ ਫਿੱਟ ਹੋ ਗਿਆ ਸੀਗਾ। ਇਸੇ ਤਰ੍ਹਾਂ ਦੇਖੋ ਆਪਣੇ ਕੋਲੇ ਇਹ ਆਪਾਂ ਇਲਾਸਟਿਕ ਪਾਈ ਹੈ, ਇਹਦੇ ਨਾਲ ਵੀ ਦੇਖੋ ਬਹੁਤ ਸੋਹਣਾ ਆਪਣਾ ਜਿਹੜੀ ਬੈੱਡ ਸ਼ੀਟ ਹੈ ਜੀ ਇਲਾਸਟਿਕ ਵਾਲੀ ਬਣ ਜੂਗੀ। ਲਓ ਜੀ, ਆਪਾਂ ਚਾਰੇ ਪੀਸਾਂ ਸਾਈਡਾਂ 'ਤੇ ਆਪਾਂ ਇਸ ਤਰ੍ਹਾਂ ਪਾ ਲਈ ਇਲਾਸਟਿਕ, ਚਾਰੇ ਸਾਈਡਾਂ ਆਪਣੀਆਂ ਕੰਪਲੀਟ ਹੋ ਗਈਆਂ। ਵਿਚਾਲੇ ਆਪਾਂ ਨੂੰ ਪਾਉਣ ਦੀ ਲੋੜ ਨਹੀਂ, ਤੇ ਜੇ ਆਪਾਂ ਵਿਚਾਲੇ ਵੀ ਪਾਵਾਂਗੇ ਪੂਰੀ ਚਾਦਰ ਦੇ ਵਿੱਚ ਤਾਂ ਆਪਣੀ ਇਲਾਸਟਿਕ ਵੀ ਕਾਫੀ ਸਾਰੀ ਲਿਆਉਣੀ ਪਊਗੀ ਤੇ ਚਾਦਰ ਧੋਣ ਲੱਗੇ ਤੇ ਜਦੋਂ ਆਪਾਂ ਤਾਰ 'ਤੇ ਸੁੱਕਣੀ ਪਾਉਂਦੇ ਹਾਂ ਉਦੋਂ ਤਾਂ ਬਹੁਤ ਇਕੱਠੀ ਹੋ ਜਾਂਦੀ ਹੈ ਜੀ ਚਾਦਰ। ਇਸੇ ਤਰ੍ਹਾਂ ਚਾਦਰ ਬਾਹਲੀ ਇਕੱਠੀ ਵੀ ਨਹੀਂ ਰਹਿੰਦੀ ਤੇ ਖੂੰਜਿਆਂ 'ਚ ਮਤਲਬ ਕਿ ਇਲਾਸਟਿਕ ਪਾਉਣ ਨਾਲ ਚਾਦਰ ਦੀ ਇੱਕ ਪਕੜ ਬਣ ਜਾਂਦੀ ਹੈ ਤੇ ਇਸ ਤਰ੍ਹਾਂ ਹੀ ਦੇਖੋ ਬਹੁਤ ਵਧੀਆ ਰਹਿੰਦੀ ਹੈ ਜੀ। ਨਾਲੇ ਘੱਟ ਇਲਾਸਟਿਕ ਨਾਲ ਹੀ ਆਪਾਂ ਨੂੰ ਸਰ ਜਾਂਦਾ। ਲਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਤੁਹਾਨੂੰ ਹੁਣ ਵਿਛਾ ਕੇ ਦਿਖਾਉਣੇ ਆ ਜੀ ਚਾਦਰ। ਦੇਖੋ ਇਸ ਤਰ੍ਹਾਂ ਸਾਈਡਾਂ ਤੋਂ ਵੈਸੇ ਗੱਦੇ ਦੇ ਵਿੱਚ ਕਰ ਦਾਂਗੇ ਆਪਾਂ, ਖੂੰਜੇ ਖਿੱਚ ਖਿੱਚ ਕੇ ਦੇਖੋ ਆਪਾਂ ਇਸ ਤਰ੍ਹਾਂ ਹੀ ਚਾਦਰ ਆਪਣੀ ਵਿਛ ਜੂਗੀ। ਲਓ ਜੀ, ਹੁਣ ਆਪਾਂ ਦੂਜੀ ਸਾਈਡ 'ਤੇ ਇਸ ਤਰ੍ਹਾਂ ਖੂੰਜਾ ਖਿੱਚ ਕੇ ਇਲਾਸਟਿਕ ਵਾਲਾ, ਇਹ ਜਦੋਂ ਆਪਾਂ ਖਿੱਚਦੇ ਹਾਂ ਜੀ ਬਹੁਤ ਸੋਹਣੀ ਨਾ ਇਹਦੀ ਫਿਟਿੰਗ ਇੰਨੀ ਸੋਹਣੀ ਬਣਦੀ ਹੈ ਤੇ ਬਹੁਤ ਵਧੀਆ ਰਹਿੰਦੀ ਹੈ ਇਸ ਤਰ੍ਹਾਂ ਚਾਦਰ ਜਿਹੜੀ ਆਪਾਂ ਇਲਾਸਟਿਕ ਵਾਲੀ ਹੁੰਦੀ ਹੈ। ਘਰ ਵਿੱਚ ਹੀ ਦੇਖੋ ਆਪਾਂ ਸਿੰਪਲ ਚਾਦਰ ਤੋਂ ਇਲਾਸਟਿਕ ਵਾਲੀ ਚਾਦਰ ਬਣਾ ਸਕਦੇ ਹਾਂ। ਬਣਾ ਕੇ ਜ਼ਰੂਰ ਦੇਖਿਓ ਪਲੀਜ਼, ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦੇ ਲਈ ਧੰਨਵਾਦ ਜੀ। ਲਓ ਜੀ, ਦੇਖੋ ਤੁਸੀਂ ਕਿੰਨੀ ਸੋਹਣੀ ਆਪਣੀ ਚਾਦਰ ਦੀ ਫਿਟਿੰਗ ਆਈ ਹੈ ਜੀ, ਬਹੁਤ ਵਧੀਆ। ਜੇ ਆਪਣੇ ਕੋਲੇ ਜਿਵੇਂ ਦੋ ਗੱਦੇ ਆ, ਜੇ ਸਿੰਗਲ ਗੱਦਾ ਹੀ ਹੋਵੇ ਤਾਂ ਬਹੁਤ ਵਧੀਆ ਚੜ੍ਹਦੀ ਹੈ। ਲਓ ਜੀ, ਆਪਾਂ ਤੁਹਾਨੂੰ ਖਿੱਚ ਕੇ ਦਿਖਾਉਣਾ ਜੀ ਇੱਕ ਸਾਈਡ ਦਾ ਇੱਕ ਖੂੰਜਾ। ਦੇਖੋ ਤੁਸੀਂ, ਇਹਦੇ ਨਾਲ ਹੀ ਪਕੜ ਬਣੀ ਰਹਿੰਦੀ ਹੈ ਜੀ। ਇਸੇ ਤਰ੍ਹਾਂ ਦੇਖੋ ਚਾਦਰ ਆਪਣੀ ਜਿਹੜੀ ਇਕੱਠੀ ਨਹੀਂ ਹੁੰਦੀ, ਵਧੀਆ ਸੈੱਟ ਰਹਿੰਦੀ ਹੈ। ਲਓ ਜੀ, ਕਿੰਨੀ ਸੋਹਣੀ ਚਾਦਰ ਆਪਣੀ ਵਿਛ ਕੇ ਕਿੰਨੀ ਸੋਹਣੀ ਲੱਗ ਰਹੀ ਹੈ। ਦੇਖੋ ਤੁਸੀਂ, ਬਹੁਤ ਵਧੀਆ ਇਲਾਸਟਿਕ ਵਾਲੀ ਚਾਦਰ ਬਣ ਕੇ ਤਿਆਰ ਹੋ ਗਈ ਜੀ। ਬਣਾ ਕੇ ਜ਼ਰੂਰ ਦੇਖਿਓ ਜੀ।